ਦਿੱਲੀ ਸੰਘਰਸ਼ ਦੌਰਾਨ ਗ੍ਰਿਫਤਾਰ ਨੌਜਵਾਨਾਂ ਦੇ ਹੱਕ 'ਚ ਵਿਸ਼ਾਲ ਮਾਰਚ। deep sidhu ਤੇ lakha sidhana ਤੇ ਦਿੱਲੀ 'ਚ ਗ੍ਰਿਫਤਾਰ ਨੌਜਵਾਨਾਂ ਦੇ ਹੱਕ 'ਚ ਪਿੰਡ ਹਰੀਨੌ ਤੋਂ ਉਦੇਕਰਨ ਤੱਕ ਮਾਰਚ ਕੱਢਿਆ ਗਿਆ। ਇਸ ਦੌਰਾਨ ਵੱਡੀ ਗਿਣਤੀ 'ਚ ਨੌਜਵਾਨਾਂ ਨੇ ਸ਼ਿਰਕਤ ਕੀਤੀ ਹੈ। kisan andolan ਦੌਰਾਨ 26 ਜਨਵਰੀ ਦੀ ਲਾਲ ਕਿਲੇ ਘਟਨਾ ਤੋਂ ਬਾਅਦ ਗ੍ਰਿਫਤਾਰ ਨੌਜਵਾਨਾਂ deep sidhu ਤੇ lakha sidhana ਦੇ ਹੱਕ ਵਿੱਚ ਨੌਜਵਾਨਾਂ ਵੱਲੋਂ ਮਾਰਚ ਕੱਢਿਆ ਗਿਆ। ਇਹ ਮਾਰਚ ਪਿੰਡ ਹਰੀਨੌ ਤੋਂ ਸ਼ੁਰੂ ਹੋਇਆ ਤੇ ਵੱਖ-ਵੱਖ ਪਿੰਡਾਂ 'ਚੋਂ ਹੁੰਦਾ ਹੋਇਆ deep sidhu ਦੇ ਜੱਦੀ ਪਿੰਡ ਉਦੇਕਰਨ ਵਿਖੇ ਪਹੁੰਚਿਆ। ਇਸ ਦੌਰਾਨ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕਿਹਾ ਹੈ ਕਿ ਇਹ kisan andolan ਵਿੱਚ ਜਿੱਤ ਪੱਕੀ ਹੈ। ਉਹਨਾਂ ਕਿਹਾ ਹੈ ਕਿ ਸਾਨੂੰ ਗ੍ਰਿਫਤਾਰ ਨੌਜਵਾਨਾਂ ਦੀ ਰਿਹਾਈ ਵਿੱਚ ਇਕਜੁੱਟ ਯਤਨ ਕਰਨੇ ਚਾਹੀਦੇ ਹੈ। ਇਸ ਮੌਕੇ ਉਹਨਾਂ 23 ਫਰਵਰੀ ਨੂੰ ਪਿੰਡ ਮਹਿਰਾਜ ਵਿਖੇ ਹੋ ਰਹੇ ਇਕੱਠ ਵਿੱਚ ਨੌਜਵਾਨਾਂ ਨੂੰ ਵੱਡੀ ਗਿਣਤੀ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ।
ਦਾ ਚ ਮੰਤਵ ਕੀ ਹੈਗਾ ਮਾਰਚ ਦਾ ਔਰ ਕੀ ਜਿਹੜਾ ਹੈਗਾ ਅਗਲਾ ਪਲਾਨ ਜਿਹੜਾ ਹੈਗਾ ਉਹ ਕੀ ਹੈਗਾ?
ਬਸ ਅਗਲਾ ਪਲਾਨ ਤਾਂ ਜਿਹੜਾ ਆ ਉਹ ਵੀ ਤੁਹਾਨੂੰ ਦੱਸਨੇ ਆ। ਇਹਦਾ ਮੰਤਵ ਇੰਨਾ ਹੀ ਆ ਵੀ ਸੈਂਟਰ ਦੀ ਜਿਹੜੀ ਸਰਕਾਰ ਆ ਉਹ ਐਮਰਜੈਂਸੀ ਵਰਗੇ ਹਾਲਾਤ ਉਹਨੇ ਦੇਸ਼ 'ਚ ਪੈਦਾ ਕਰਤੇ ਨੇ ਤੇ ਹੱਕ ਮੰਗਣ ਵਾਲੇ ਲੋਕਾਂ ਦੇ ਉੱਤੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹ ਸੁੱਟਿਆ ਜਾ ਰਿਹਾ। ਉਸ deep sidhu ਜਾਂ ਹੋਰ ਜਿੰਨੇ ਵੀ ਨੌਜਵਾਨ ਜੇਲ੍ਹ 'ਚ ਬੰਦ ਨੇ ਜਾਂ ਨੌਦੀਪ ਕੌਰ ਬੇਟੀ ਆ, ਇਹ ਜਿਹੇ ਜਿੰਨੇ ਵੀ ਨੇ ਉਹਨਾਂ ਨੂੰ ਰਿਹਾ ਕਰਾਉਣ ਲਈ ਸਾਡਾ ਇਹ ਉਪਰਾਲਾ ਆ। ਤੇ ਦੂਜਾ ਜਿਹੜੀ ਕਿਤੇ ਨਾ ਕਿਤੇ ਨਿਰਾਸ਼ਤਾ ਆਈ ਹੈ 26 ਤੋਂ ਬਾਅਦ ਨੌਜਵਾਨਾਂ 'ਚ, ਸਾਡਾ ਇਹ ਵੀ ਉਪਰਾਲਾ ਕਿ ਵੱਧ ਤੋਂ ਵੱਧ ਉੱਥੇ ਜਿਹੜੀ ਆ ਸ਼ਮੂਲੀਅਤ ਕੀਤੀ ਜਾਵੇ ਮੋਰਚੇ ਦੇ ਵਿੱਚ, ਤਾਂ ਇਹ ਜਿਹੜੀ ਜੰਗ ਆ ਸਾਡੀ, ਜਿਹੜੀ ਸ਼ਾਂਤਮਈ ਤਰੀਕੇ ਨਾਲ ਸਾਡਾ ਸੰਘਰਸ਼ ਹੈ, ਇਹਨੂੰ ਅਸੀਂ ਜਿੱਤ ਸਕੀਏ ਜੀ।
ਅਸੀਂ ਅੱਜ ਹਰੀਨੌ ਪਿੰਡ ਤੋਂ ਚੱਲ ਕੇ ਇੱਕ ਕਈ 10 ਪਿੰਡਾਂ ਦੇ ਵਿੱਚ ਦੀ ਹੋ ਕੇ ਅਸੀਂ ਜੋ ਆਪਦਾ ਮੋਟਰਸਾਈਕਲ ਗੱਡੀਆਂ ਦੇ ਨਾਲ ਚੱਲ ਕੇ ਅਸੀਂ ਉਦੇਕਰਨ ਪਿੰਡ ਆਏ ਹਾਂ। ਅਸੀਂ ਇਹ ਪਿੰਡ ਆ ਕੇ, ਦੀਪ ਬਾਈ ਦੇ ਪਿੰਡ ਆ ਕੇ ਅਸੀਂ ਪਿੰਡ ਦਾ ਬਹੁਤ ਧੰਨਵਾਦ ਕੀਤਾ ਜੋ ਇਹਨਾਂ ਨੇ ਪ੍ਰੋਗਰਾਮ ਰੱਖਿਆ ਹੈ। ਹਰੀਨੌ ਪਿੰਡ ਦਾ ਧੰਨਵਾਦ ਕਰਦੇ ਹਾਂ ਜੋ ਉੱਥੋਂ ਲੈ ਕੇ ਜਥਾ ਲੈ ਕੇ ਚੱਲੇ ਹੈ, ਜਿਨ੍ਹਾਂ ਨੇ ਸਾਨੂੰ ਬੁਲਾਇਆ, ਬਾਈ ਹਰਪ੍ਰੀਤ ਢਿੱਲੋਂ ਨੂੰ ਬੁਲਾਇਆ, ਬਹੁਤ ਵੱਡੇ ਚਿਹਰੇ ਇੱਥੇ ਪਹੁੰਚੇ ਹੋਏ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਆ ਕੇ ਇਹੀ ਅਪੀਲ ਕੀਤੀ ਹੈ ਇੱਥੇ ਉਦੇਕਰਨ ਪਿੰਡ ਯੂਥ ਨੂੰ ਇਹੀ ਅਪੀਲ ਕੀਤੀ ਹੈ ਸਾਰੇ ਭੈਣਾਂ ਨੂੰ, ਭਰਾਵਾਂ ਨੂੰ ਵੀ ਆਪਣਾ 23 ਤਰੀਕ ਨੂੰ ਜੋ ਮਹਿਰਾਜ ਵੱਡਾ ਇਕੱਠ ਹੋਣ ਜਾ ਰਿਹਾ ਹੈ, ਵੀ ਉਸ ਇਕੱਠ ਦੇ ਵਿੱਚ ਆਪਾਂ ਪੂਰਨ ਜ਼ੋਰ ਲਾ ਕੇ ਆਪਾਂ ਉੱਥੇ ਪਹੁੰਚੀਏ, ਜੋ ਆਪਾਂ ਆਪਣੇ ਇਕੱਠ ਨੂੰ ਕਾਮਯਾਬ ਕਰੀਏ। ਜੋ ਆਪਣੇ ਭਰਾਵਾਂ ਨਾਲ ਧੱਕਾ ਹੋ ਰਿਹਾ ਹੈ, ਜਿਵੇਂ ਕਿ ਆਪਣੀਆਂ ਦੋ ਭੈਣਾਂ ਤੇ ਪਰਚੇ ਦੇਤੇ, ਜੋ deep sidhu ਨੂੰ ਅੰਦਰ ਅਰੈਸਟ ਰਿਮਾਂਡ ਤੇ ਚੱਲ ਰਿਹਾ, ਉਹਦੇ ਨਾਲ ਤਸ਼ੱਦਦ ਹੋ ਰਿਹਾ ਹੈ, ਜੋ ਕਿ ਅਗਲੀ ਕਾਰਵਾਈ ਕੋਈ ਲੱਖੇ ਤੇ ਜਾਂ ਕੋਈ ਹੋਰ ਆਪਣੇ ਤੇ, ਜੋ ਕਿ ਅਸੀਂ ਵੀ ਲੰਬੇ ਟਾਈਮ ਤੋਂ ਦਿੱਲੀ ਸੰਘਰਸ਼ ਦੇ ਨਾਲ ਜੁੜੇ ਹੋਏ ਹਾਂ, ਵੀ ਅੱਜ ਉਹਨਾਂ ਤੇ ਸੰਕਟ ਆਇਆ ਹੋਇਆ ਇਸ ਗੱਲ ਦਾ, ਕੱਲ ਨੂੰ ਆਪਣੇ ਤੇ ਵੀ ਆ ਸਕਦਾ ਹੈ। ਇਹ ਆਪਾਂ ਨੂੰ ਇਕੱਠੇ ਹੋਣ ਦਾ ਆਪਣਾ ਫਰਜ਼ ਹੈ, ਇਸ ਲਈ ਅਸੀਂ ਇਹ ਮਾਰਚ ਕਰ ਰਹੇ ਹਾਂ।
ਫਰੀਦਕੋਟ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.